ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਸਾਡੀ ਟੀਮ ਸਰਕਾਰੀ ਹਾਈ ਸਮਾਰਟ ਸਕੂਲ ਪੁਤਲੀਘਰ ਸ੍ਰੀ ਅੰਮ੍ਰਿਤਸਰ ਪਹੁੰਚੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel ਅਮਰਬਾਈ ਦੇ ਨਾਲ। ਇਸ ਟਾਈਮ ਅਸੀਂ ਸਰਕਾਰੀ ਹਾਈ ਸਮਾਰਟ ਸਕੂਲ ਪੁਤਲੀਘਰ ਪਹੁੰਚਿਆ ਸ੍ਰੀ ਅੰਮ੍ਰਿਤਸਰ ਤੇ ਗੱਲਬਾਤ ਕਰਦੇ ਹਾਂ ਵਿਨੋਦ ਕਾਲੀਆ ਜੀ ਨਾਲ, ਜੋ ਉੱਥੇ ਦੇ ਮੌਜੂਦਾ ਪ੍ਰਿੰਸੀਪਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਜੋ ਧੀਆਂ ਦਾ ਦਿਨ ਮਨਾਇਆ ਗਿਆ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਵਾ ਤੇ ਡੀਓ ਸਾਹਿਬ ਵੀ ਪਹੁੰਚੇ ਸੀ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਿੰਸੀਪਲ, ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਔਰ ਸਾਡੇ ਬੱਚਿਆਂ ਦੇ ਵਿੱਚ, ਟੀਚਰਸ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ ਇਹਨੂੰ ਤਿਆਰ ਕਰਨ ਲਈ। ਪਿਛਲੇ ਇੱਕ ਹਫ਼ਤੇ ਤੋਂ ਇਹਦੀ ਤਿਆਰੀ ਚੱਲ ਰਹੀ ਸੀ ਔਰ ਜਿਸ ਤਰੀਕੇ ਨਾਲ ਅਸੀਂ ਅੱਜ ਇਹ ਫੰਕਸ਼ਨ ਵੇਖਿਆ, ਵਾਕਈ ਕਾਬਿਲੇ ਤਾਰੀਫ ਸੀ। ਔਰ ਸਾਡੇ ਜਿਹੜੇ ਮੈਡਮ ਗੁਰਜੀਤ, ਜਿਹੜੇ ਕੋਆਰਡੀਨੇਟਰ ਬਣਾਏ ਗਏ ਸੀ ਮੇਰੇ ਵੱਲੋਂ ਇਸ ਪ੍ਰੋਗਰਾਮ ਦੇ, ਉਹਨਾਂ ਨੇ ਬਹੁਤ ਹੀ ਵਧੀਆ ਅਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਬੱਚਿਆਂ ਦੀ ਜਿਹੜੀ ਪੇਸ਼ਕਾਰੀ ਇੰਨੀ ਵਧੀਆ ਸੀ ਕਿ ਡੀ ਓ ਸਾਹਿਬ ਇਹ ਤੋਂ ਪ੍ਰਭਾਵਿਤ ਹੋ ਕੇ ਬੱਚਿਆਂ ਨੂੰ ਦਸ ਹਜ਼ਾਰ ਰੁਪਈਆ ਇਨਾਮ ਦੇ ਕੇ ਗਏ ਆ। ਔਰ ਸਾਡੇ ਜਿਹੜੇ ਬਾਕੀ ਮੈਡਮ ਆਏ ਹੋਏ ਸੀ, ਮੈਡਮ ਨਵਦੀਪ ਕੌਰ ਗਿੱਲ, ਉਹਨਾਂ ਵੱਲੋਂ ਵੀ ਦੋ ਆਈਟਮਸ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਏ ਬੱਚਿਆਂ ਨੂੰ ਇਨਾਮ ਦਿੱਤਾ ਗਿਆ। ਮਤਲਬ ਕਿ ਇੱਕ ਫੈਮਿਲੀ ਦੇ ਵਾਂਗੂ ਅਸੀਂ ਜਿਹੜਾ ਵਾ ਇਹ ਤਿਉਹਾਰ ਨੂੰ ਮਨਾਇਆ ਵਾ। ਔਰ ਜਿਹੜੀਆਂ ਅਲੋਪ ਹੋ ਰਹੇ ਜਿਹੜੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਘੋੜੀਆਂ ਨੇ, ਸੁਹਾਗ ਨੇ, ਸਿੱਠਣੀਆਂ ਨੇ, ਛੰਦ ਨੇ, ਇਹਨਾਂ ਬਾਰੇ ਜਿਹੜੇ ਵਾ ਸਾਰੇ ਬੱਚਿਆਂ ਨੂੰ ਜਿਹੜੀ ਹੈ ਕਿ ਜਾਣਕਾਰੀ ਮਿਲੀ ਆ ਵੀ ਇਹਨਾਂ ਨੂੰ ਇਹ ਕਹਿੰਦੇ ਕਿਹਨੂੰ ਨੇ ਅਤੇ ਇਹ ਕਿੱਥੇ ਕਿੱਥੇ ਆਪਾਂ ਯੂਜ਼ ਕਰਦੇ ਹਾਂ। ਔਰ ਵਿਦਿਆਰਥੀਆਂ ਨੇ ਖੁਦ ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਜਿਹੜਾ ਵਾ ਅੱਜ ਦੇ ਫੰਕਸ਼ਨ ਨੂੰ ਚਾਰ ਚੰਨ ਲਾਏ ਆ।
ਪਰ ਸਰ, ਜੇ ਦੇਖਿਆ ਜਾਵੇ, ਜ਼ਿਆਦਾਤਰ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਆਪਣੀ ਵਿਰਾਸਤ ਨੂੰ ਭੁੱਲਦੇ ਜਾ ਰਹੇ ਆ, ਕਿਸ ਤਰ੍ਹਾਂ ਦੇਖਦੇ ਉਸ ਨੂੰ?
ਸਰ, ਪੰਜਾਬ ਦੇ ਵਿੱਚ ਜਿਹੜੇ ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜਿਹੜੇ ਬੱਚੇ ਆ, ਉਹ ਇਹ ਪੁਰਾਤਨ ਜਿਹੜੇ ਸਾਡੇ ਤੀਜ ਤਿਉਹਾਰ ਸੀਗੇ, ਸਾਡੇ ਮੇਲੇ ਸੀਗੇ ਜਾਂ ਸਾਡੀਆਂ ਜਿਹੜੀਆਂ ਪੁਰਾਣੀਆਂ ਖੇਡਾਂ ਨੇ, ਉਹਨਾਂ ਨੂੰ ਮਤਲਬ ਭੁਲਾ ਕੇ ਜਿਹੜਾ ਵਾ ਅਗਾਂਹ ਵਧਣ ਦਾ ਯਤਨ ਕੀਤਾ ਗਿਆ ਜਾ ਰਿਹਾ ਸੀ।
ਜੀ
ਪਰੰਤੂ ਸਾਡੇ ਸਕੂਲ ਦੇ ਵਿੱਚ ਸ਼ੁਰੂ ਤੋਂ ਹੀ ਅਸੀਂ ਪੰਜਾਬੀ ਸੱਭਿਆਚਾਰ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਪੂਰਾ ਯਤਨ ਕੀਤਾ ਵਾ। ਇਸੇ ਕਰਕੇ ਅਸੀਂ ਸਕੂਲ ਦੇ ਵਿੱਚ ਆਪਣਾ ਭਾਈ ਵੀਰ ਸਿੰਘ ਸੱਭਿਆਚਾਰ ਪਾਰਕ ਬਣਾਈ ਆ। ਪਾਰਟੀਸ਼ਨ ਨੂੰ ਦਰਸਾਉਂਦੀ ਅਸੀਂ ਇੱਕ ਬਾਬਾ ਬੁੱਲੇ ਸ਼ਾਹ ਦੇ ਸਾਂਝਾ ਪੰਜਾਬ ਪਾਰਕ ਬਣਾਈ ਹੈ ਔਰ ਸਕੂਲ ਦੇ ਵਿੱਚ ਪੰਜਾਬੀ ਲੈਬ ਬਣਾਈ ਹੈ। ਮੇਰੇ ਹਿਸਾਬ ਨਾਲ ਪੰਜਾਬ ਵਿੱਚ ਇੱਕ ਮਾਤਰ ਇਹ ਸਕੂਲ ਹੋਏਗਾ ਜਿਹਦੇ ਵਿੱਚ ਪੰਜਾਬੀ ਦੀ ਵੀ ਇੱਕ ਲੈਬ ਆ, ਜਿਹਦੇ ਵਿੱਚ ਵਿਦਿਆਰਥੀ ਸਾਡੇ ਪੁਰਾਤਨ ਜਿਹੜੇ ਸਾਡੇ ਸੰਦ ਯੂਜ਼ ਕਰਦੇ ਸੀਗੇ, ਪੁਰਾਤਨ ਜਿਹੜੇ ਸਾਡੇ ਸਾਜ਼ ਨੇ, ਪੁਰਾਤਨ ਜਿਹੜੇ ਸਾਡੇ ਵੱਖ ਵੱਖ ਜਿਹੜੇ ਸਾਡੀਆਂ ਖੇਡਾਂ ਸੀਗੀਆਂ ਅਲੋਪ ਹੋ ਰਹੀਆਂ, ਔਰ ਜਿਹੜੇ ਸਾਡੇ ਪੁਰਾਤਨ ਜਿਹੜੇ ਸਾਡੇ ਕਵੀ ਨੇ, ਜਿਹੜੇ ਲੇਖਕ ਨੇ, ਉਹਨਾਂ ਤੋਂ ਜਿਹੜੇ ਜਾਣੂ ਹੁੰਦੇ ਆ ਔਰ ਸਾਥ ਹੀ ਉਹ ਖੇਡ ਵਿਧੀ ਦੇ ਨਾਲ ਹੀ ਜਿਹੜਾ ਵਾ ਸਾਰੀ ਪੰਜਾਬੀ ਦੀ ਗ੍ਰਾਮਰ ਸਿੱਖ ਲੈਂਦੇ ਆ।
ਜੀ
ਸੋ ਸਾਡਾ ਜਿਹੜਾ ਵਾ, ਕਿਉਂਕਿ ਇਹ ਸ਼ਹਿਰ ਆ ਬਿਲਕੁਲ ਜਿਹੜਾ ਸ਼ਹਿਰ ਦਾ ਜਿਹੜਾ ਸੈਂਟਰ ਆ, ਇੱਥੇ ਬੱਚਿਆਂ ਨੂੰ ਅਸੀਂ ਪੰਜਾਬੀ ਸੱਭਿਆਚਾਰ ਨੂੰ ਜੋ ਨਾਲ ਜੋੜਨ ਲਈ ਜਿਹੜਾ ਵਾ ਹਮੇਸ਼ਾ ਹੀ ਯਤਨ ਕਰਦੇ ਰਹੇ ਹਾਂ। ਉਸੇ ਯਤਨਾਂ ਵਿੱਚੋਂ ਹੀ ਇੱਕ ਹਿੱਸਾ ਵਾ ਜਿਹੜਾ ਅੱਜ ਆਪਾਂ ਤੀਆਂ ਦਾ ਤਿਉਹਾਰ ਸਕੂਲ ਦੇ ਵਿੱਚ ਮਨਾਇਆ ਹੈ।
ਜੀ।
ਹਾਂਜੀ।
ਤੇ ਸਰ, ਜੇ ਦੇਖਿਆ ਜਾਵੇ ਤੇ ਕਈਆਂ ਜਿਸ ਤਰ੍ਹਾਂ ਬੱਚਿਆਂ ਨੂੰ ਨਹੀਂ ਪਤਾ ਗਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹੂੰਗਾ ਕਿ ਜਿਹੜੀ ਵੀ ਪੀੜ੍ਹੀ ਜਿਹੜੀ ਆ ਆਪਣੀ ਵਿਰਾਸਤ ਨਾਲੋਂ, ਆਪਣੀਆਂ ਨੀਹਾਂ ਨਾਲੋਂ ਦੂਰ ਹੋ ਜਾਂਦੀ ਆ, ਉਹ ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਇਸ ਕਰਕੇ ਅਸੀਂ ਬੱਚਿਆਂ ਨੂੰ ਆਪਣੀ ਪੀੜ੍ਹੀ ਦੇ ਨਾਲ, ਆਪਣੀ ਨੀਹਾਂ ਦੇ ਨਾਲ ਜੋੜ ਕੇ ਰੱਖਣਾ ਵਾ। ਅਸੀਂ ਪੰਜਾਬੀ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ ਔਰ ਸਾਨੂੰ ਪੰਜਾਬ ਦਾ ਜਿਹੜਾ ਕਲਚਰ ਆ ਉਹ ਤੋਂ ਜਾਣੂ ਹੋਣਾ ਚਾਹੀਦਾ ਵਾ। ਸੋ ਅਸੀਂ ਇਸੇ ਚੀਜ਼ ਨੂੰ ਜਿਹੜਾ ਵਾ ਉਤਸ਼ਾਹਿਤ ਕਰਨ ਦੇ ਲਈ ਜਿਹੜਾ ਵਾ ਜਿਸ ਤਰ੍ਹਾਂ ਅੱਜ ਦਾ ਤਿਉਹਾਰ ਮਨਾਇਆ ਵਾ, ਜਿਹ 'ਚ ਡੀ ਓ ਸਾਹਿਬ ਔਰ ਸਾਰੇ ਸਾਡੀ ਜਿਹੜੀ ਆ ਆਪਣੀ ਡਿਸਟ੍ਰਿਕਟ ਲੈਵਲ ਦੇ ਜਿੰਨੇ ਵੀ ਅਥਾਰਟੀ ਮੈਂਬਰ ਸੀਗੇ, ਉਹ ਸਾਰੇ ਇਹਦੇ ਵਿੱਚ ਜੁਆਇਨ ਕੀਤੇ ਔਰ ਸਾਨੂੰ ਇੱਕ ਪਰਿਵਾਰ ਦੇ ਵਾਂਗੂ ਅਸੀਂ ਇੱਕ ਸਾਰਿਆਂ ਨੇ ਰਲ ਕੇ ਇਹ ਸਾਰਾ ਮਨਾਇਆ ਵਾ। ਔਰ ਈਵਨ ਜਿਹੜਾ ਸਾਡਾ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ ਆ, ਉੱਥੋਂ ਦਾ ਸਟਾਫ ਵੀ ਜਿਹੜਾ ਵਾ ਉਹਨਾਂ ਨੇ ਵੀ ਇੱਥੇ ਆ ਕੇ ਸਾਡੇ ਵਿੱਚ ਜਿਹੜਾ ਵਾ ਆਨੰਦ ਮਾਣਿਆ ਪੂਰਾ।
ਜੀ, ਧੰਨਵਾਦ ਸਰ ਜੀ।
ਹਾਂਜੀ, Thank you.